ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਜਿਸ ਮਨੁੱਖ ਦੇ ਕੋਲ ਸੰਗਤ ਹੈ, ਸਤ ਸੰਗਤ ਹੈ ਨਾ, ਉਹ ਮਨੁੱਖ ਕਦੇ ਵੀ ਔਂਕੜਾਂ ਦੇ ਵਿੱਚ ਡਰਿਆ ਨਹੀਂ ਕਰਦਾ, ਕਿਉਂਕਿ ਸੰਗਤ ਕਰਨ ਵਾਲੇ ਮਨੁੱਖ ਦੇ ਕਈ ਕਸ਼ਟ ਜਿਹੜੇ ਹੈ ਪਰਮੇਸ਼ਰ ਜੀ ਕੱਟ ਦਿੰਦੇ ਨੇ। ਸੰਗਤ ਕਰਨ ਵਾਲੇ ਮਨੁੱਖ ਦੇ ਕੋਲ ਜਮ ਨਹੀਂ ਆਉਂਦੇ। ਸੰਗਤ ਨਿਤਾ ਪ੍ਰਤੀ ਕਰਨ ਵਾਲਾ ਮਨੁੱਖ ਕਦੇ ਨਰਕਾਂ ਦੇ ਰਸਤੇ ਨਹੀਂ ਪਿਆ ਕਰਦਾ ਤੇ ਉਹਨੂੰ ਕਦੇ ਦੁੱਖ ਨਹੀਂ ਚਿੰਬੜਿਆ ਕਰਦਾ। ਸੰਗਤ ਕਰਨ ਵਾਲੇ ਮਨੁੱਖ ਦੀ ਮਹਾਰਾਜ ਸਦਾ ਰੱਖਿਆ ਕਰਦੇ ਨੇ। ਬਾਬਾ ਜੀ ਬਾਬਾ ਈਸ਼ਰ ਸਿੰਘ ਸਾਹਿਬ ਜੀ ਕਲੇਰਾਂ ਵਾਲੇ ਮਹਾਂਪੁਰਸ਼, ਉਹ ਨਿਤਾ ਪ੍ਰਤੀ ਦੀਵਾਨ ਸਜਾਉਂਦੇ ਆਸਾ ਜੀ ਦੀ ਵਾਰ ਦਾ, ਅੰਮ੍ਰਿਤ ਵੇਲੇ ਆ ਜਾਗਣਾ, ਨਿਤਾ ਪ੍ਰਤੀ ਜੋ ਸੇਵਾ ਮਹਾਂਪੁਰਸ਼ਾਂ ਨੇ ਕਰਨੀ ਮਹਾਰਾਜ ਜੀ ਦੀ, ਦੀਵਾਨ ਸਜਣਾ, ਬੇਅੰਤ ਸੰਗਤਾਂ ਹਾਜ਼ਰੀ ਭਰਦੀਆਂ। ਉਹ ਸੰਗਤ ਦੇ ਵਿੱਚ ਇੱਕ ਭੈਣ ਵੀ ਹਾਜ਼ਰੀ ਭਰਿਆ ਕਰਦੀ ਸੀ। ਮਹਾਰਾਜ ਅਗਾੜੀ ਅਰਦਾਸ ਕਰਨੀ ਕਿ ਸੱਚੇ ਪਾਤਸ਼ਾਹ, ਕੋਈ ਔਲਾਦ ਨਹੀਂ, ਕਿਰਪਾ ਕਰੋ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਤੇ ਮਹਾਰਾਜ ਦੀ ਦਇਆ ਸਦਕਾ ਉਹਦੇ ਘਰ ਬੱਚਿਆਂ ਨੇ ਜਨਮ ਲੈਣਾ ਸੀ। ਮਾਂ ਦੇ ਪੇਟ ਦੇ ਵਿੱਚ ਮਹਾਰਾਜ ਦੀ ਕਿਰਪਾ ਹੋਈ, ਕੋਈ ਐਸੀ ਰੂਹ ਉਤਰੀ। 6 ਮਹੀਨੇ ਹੋ ਗਏ ਸਨ, ਉਹ ਭੈਣ ਪ੍ਰੈਗਨੈਂਟ ਹੋ ਗਈ ਤੇ ਕਿਸੇ ਡਾਕਟਰ ਦੇ ਕੋਲ ਦਵਾਈ ਲੈਣ ਗਈ। ਜਦੋਂ ਉੱਥੇ ਦਵਾਈ ਲੈ ਰਹੀ ਸੀ, ਕਿਸੇ ਹੋਰ ਪੇਸ਼ੈਂਟ ਦੀ ਦਵਾਈ ਇਹ ਆਪਣੇ ਘਰ ਲੈ ਕੇ ਆ ਗਈ ਤੇ ਜਿਹੜੀ ਇਹਦੇ ਵਾਲੀ ਦਵਾਈ ਸੀ ਉਹ ਕੋਈ ਹੋਰ ਲੈ ਗਿਆ। ਹੁਣ ਜਦੋਂ ਅਸੀਂ ਸਭ ਜਾਣਦੇ ਹਾਂ ਕਿ ਜਦੋਂ ਕੋਈ ਲੇਡੀ ਪ੍ਰੈਗਨੈਂਟ ਹੁੰਦੀ ਹੈ, ਉਹਨੂੰ ਦਵਾਈ ਉਹਦੇ ਹਿਸਾਬ ਨਾਲ ਦਿੱਤੀ ਜਾਂਦੀ ਹੈ। ਉਹਨੂੰ ਪਤਾ ਨਹੀਂ ਸੀ, ਉਹ 2-3 ਦਿਨ ਦਵਾਈ ਖਾਂਦੀ ਰਹੀ। ਉਹ ਦਵਾਈ ਨੇ ਸਰੀਰ ਦੇ ਵਿੱਚ ਰਿਐਕਸ਼ਨ ਕੀਤੀ। ਤਿੰਨਾਂ ਚਾਰਾਂ ਦਿਨਾਂ ਤੋਂ ਬਾਅਦ ਜਿਹੜਾ ਸਰੀਰ ਸੀ ਉਹ ਨੀਲਾ ਪੈਣਾ ਸ਼ੁਰੂ ਹੋ ਗਿਆ। ਘਰਦਿਆਂ ਨੇ ਵੀ ਫਿਕਰ ਕੀਤੀ, ਡਾਕਟਰ ਨੂੰ ਦਿਖਾਇਆ, ਉਹਨੇ ਆਖਿਆ ਕੋਈ ਉੱਦਾਂ ਹੀ ਉਹੋ ਜਿਹੀ ਚੀਜ਼ ਖਾਧੀ ਗਈ ਹੋਣੀ, ਪਰ ਥੋੜ੍ਹੇ ਦਿਨਾਂ ਬਾਅਦ ਜ਼ਿਆਦਾ ਹੋ ਗਿਆ। ਫਿਰ ਹੌਸਪੀਟਲ ਲੈ ਕੇ ਗਏ, ਉਹਨਾਂ ਨੇ ਚੈੱਕ ਕੀਤਾ ਕਿ ਸਰੀਰ ਦੇ ਵਿੱਚ ਜ਼ਹਿਰ ਜਿਹੜਾ ਹੈ ਉਹ ਫੈਲ ਗਿਆ ਕਿਸੇ ਚੀਜ਼ ਖਾਣ ਕਰਕੇ। ਪਤਾ ਕੋਈ ਨਾ ਲੱਗੇ, ਘਰ ਦੇ ਬੜੇ ਪਰੇਸ਼ਾਨ ਦੁਖੀ ਵੀ ਇਹ ਕਿਵੇਂ ਕਾਰਾ ਬਣਿਆ ਕਿ ਉਹ ਭੈਣ ਪ੍ਰੈਗਨੈਂਟ ਸੀ, ਉਹਨਾਂ ਨੂੰ ਇਹ ਫਿਕਰ ਸੀ ਕਿ ਕਿਤੇ ਬੱਚਿਆਂ ਨੂੰ ਕੁਛ ਨਾ ਹੋ ਜਾਵੇ। ਇੱਦਾਂ ਭੱਜ ਨੱਠ ਉਹਨਾਂ ਨੂੰ ਪਈ, ਇੱਕ ਹੌਸਪੀਟਲ ਤੋਂ ਦੂਜੇ, ਦੂਜੇ ਤੋਂ ਤੀਜੇ, ਜਿੱਥੇ ਵੀ ਜਾਂਦੇ ਨੇ ਡਾਕਟਰ ਕਹਿ ਦਿੰਦੇ ਨੇ, ਨਹੀਂ ਭਾਈ, ਅਸੀਂ ਨਹੀਂ ਹੱਥ ਪਾ ਸਕਦੇ, ਸਰੀਰ ਦੇ ਅੰਦਰ ਜ਼ਹਿਰ ਫੈਲਿਆ ਹੋਇਆ ਹੈ, ਬੱਚਿਆਂ ਦੀ ਵੀ ਮੌਤ ਹੋ ਸਕਦੀ ਹੈ ਤੇ ਮਾਂ ਦੀ ਵੀ ਮੌਤ ਹੋ ਸਕਦੀ ਹੈ, ਅਸੀਂ ਕੁਛ ਨਹੀਂ ਕਰ ਸਕਦੇ। ਇੱਦਾਂ ਕਰਦਿਆਂ ਕਰਾਉਂਦਿਆਂ ਵਿਚਾਰਿਆਂ ਨੇ ਕਾਫੀ ਹੌਸਪੀਟਲ ਘੁੰਮੇ ਤੇ ਘੁੰਮ ਕੇ ਡਾਕਟਰਾਂ ਨੇ ਕਹਿ ਦਿੱਤਾ ਕਿ 2 ਦਿਨ ਨੇ ਇਹਦੇ ਕੋਲੇ, ਜਿੰਨਾ ਇਹਦੇ ਸਰੀਰ ਦੇ ਵਿੱਚ ਜ਼ਹਿਰ ਫੈਲ ਚੁੱਕਾ ਹੈ, ਵਾਹਿਗੁਰੂ ਜੀ ਇਹਦੀ ਰੱਖਿਆ ਕਰ ਸਕਦੇ ਨੇ। ਵੈਸੇ 2 ਕੁ ਦਿਨ ਨੇ, ਜਾਂ ਤਾਂ ਬੱਚਿਆਂ ਨੂੰ ਕੁਛ ਹੋ ਜਾਵੇਗਾ ਜਾਂ ਇਸ ਭੈਣ ਨੂੰ ਕੁਛ ਹੋ ਜਾਵੇਗਾ, ਇਹ ਡਾਕਟਰਾਂ ਨੇ ਮੂੰਹ ਤੇ ਕਹਿ ਦਿੱਤਾ।
ਹੁਣ ਬੜੇ ਜਦੋਂ ਘਰ ਇਹੋ ਜਿਹੀ ਖੇਡ ਵਰਤ ਜੇ, ਇਹੋ ਜਿਹਾ ਭਾਣਾ ਵਾਪਰਨ ਵਾਲਾ ਹੋਵੇ, ਬੰਦਾ ਸਹਿਮ ਜਾਂਦਾ, ਡਰ ਜਾਂਦਾ। ਡਰੇ ਹੋਏ ਰੋਂਦੇ ਕੁਰਲਾਉਂਦਿਆਂ ਨੇ ਸੋਚਿਆ ਕਿ ਚਲੋ, ਰਾਤ ਨੂੰ ਜਵਾਬ ਮਿਲਿਆ ਸੀ ਸਵੇਰ ਦੇ ਵੇਲੇ, ਤੇ ਜਿਹੜੀ ਭੈਣ ਸੀ ਉਹ ਕਹਿਣ ਲੱਗੀ ਕਿ ਮੈਂ ਇੰਨੇ ਦਿਨ ਤੋਂ ਸੰਗਤ ਵੀ ਨਹੀਂ ਕਰਨ ਗਈ, ਚਲੋ ਹੁਣ ਘਰ ਤੇ ਜਾਣਾ ਹੀ ਹੈ ਤੇ ਬਾਬਾ ਈਸ਼ਰ ਸਿੰਘ ਸਾਹਿਬ ਜੀ ਕੋਲ ਚੱਲਦੇ ਹਾਂ। ਇੱਦਾਂ ਕਰਦਿਆਂ ਉਹ ਉੱਥੇ ਆ ਗਏ ਤੇ ਜਿੱਥੇ ਜੋੜੇ ਸੰਗਤ ਦੇ ਇਕੱਠੇ ਹੋਇਆ ਕਰਦੇ ਨੇ ਉੱਥੇ ਬੈਠ ਗਏ ਕਿ ਜਦੋਂ ਬਾਬਾ ਜੀ ਇੱਥੋਂ ਜੋੜਾ ਪਾ ਕੇ ਚੱਲਣਗੇ ਤੇ ਬੇਨਤੀ ਕਰਕੇ ਵੇਖ ਲਵਾਂਗੇ। ਬਾਬਾ ਜੀ ਬਾਬਾ ਈਸ਼ਰ ਸਿੰਘ ਸਾਹਿਬ ਜੀ ਆਸਾ ਜੀ ਦੀ ਵਾਰ ਦਾ ਦੀਵਾਨ ਸਮਾਪਤੀ ਤੋਂ ਬਾਅਦ, ਅਰਦਾਸ ਬੇਨਤੀ ਹੋਣ ਤੋਂ ਬਾਅਦ, ਹੁਕਮਨਾਮਾ ਸਾਹਿਬ ਲੈਣ ਤੋਂ ਬਾਅਦ ਸੰਗਤਾਂ ਨੂੰ ਦਰਸ਼ਨ ਦੀਦਾਰੇ ਕਰਾ ਕੇ ਮਹਾਂਪੁਰਸ਼ ਬਾਹਰ ਨੂੰ ਤੁਰੇ ਆ ਰਹੇ ਸੀ। ਆਪਣਾ ਜੋੜਾ ਪਾਇਆ ਤੇ ਚੱਲਣ ਲੱਗੇ ਤੇ ਉਹ ਭੈਣ ਨੇ ਬੇਨਤੀ ਕੀਤੀ ਕਿ ਮਹਾਂਪੁਰਸ਼ੋ, ਮੈਂ ਨਿਤਾ ਪ੍ਰਤੀ ਆਪ ਜੀ ਦੀ ਸੰਗਤ ਕਰਨ ਆਇਆ ਕਰਦੀ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਗਤ ਕਰਨ ਆਇਆ ਕਰਦੀ ਹਾਂ, ਆ ਕੁਛ ਕੁ ਦਿਨਾਂ ਤੋਂ ਮੇਰੇ ਕੋਲ ਨਹੀਂ ਆਇਆ ਗਿਆ। ਉਹਨਾਂ ਨੇ ਪੁੱਛਿਆ, ਕਿਉਂ ਭੈਣੇ, ਕਿਉਂ ਭਾਈ, ਕਿਉਂ ਨਹੀਂ ਆਏ ਤੁਸੀਂ ਸੰਗਤ ਕਰਨ? ਸੰਗਤ ਕਰਨ ਦੇ ਨਾਲ ਕਈ ਦੁੱਖ ਨਸ਼ਟ ਹੋ ਜਾਂਦੇ ਨੇ, ਕਈ ਕਸ਼ਟ ਦੂਰ ਹੋ ਜਾਂਦੇ ਨੇ। ਉਹ ਭੈਣ ਨੇ ਦੱਸਿਆ ਕਿ ਮਹਾਂਪੁਰਸ਼ੋ, ਇੱਦਾਂ ਮੇਰੇ ਸਰੀਰ ਦੇ ਵਿੱਚ ਕੋਈ ਜ਼ਹਿਰ ਫੈਲ ਗਿਆ ਹੈ ਤੇ ਡਾਕਟਰਾਂ ਨੇ ਮੈਨੂੰ 2 ਦਿਨ ਦਿੱਤੇ ਨੇ। ਤੇ ਮਹਾਂਪੁਰਸ਼ ਕਹਿਣ ਲੱਗੇ, ਕੋਈ ਗੱਲ ਨਹੀਂ, ਫਿਕਰ ਨਾ ਕਰੋ, ਤੁਹਾਡੇ ਡਾਕਟਰ ਨੇ ਤੁਹਾਨੂੰ 2 ਦਿਨ ਦਿੱਤੇ ਨੇ, ਸਾਡੇ ਵੈਦ ਨੇ ਕਿਹਾ ਕਿ ਤੇਰੇ ਘਰੇ 2 ਪੁੱਤਰ ਹੋਣਗੇ। ਹੁਣ ਤੂੰ ਭੈਣੇ ਇਹ ਸੋਚ ਲੈ, ਤੇਰਾ ਤੂੰ ਆਪਣੇ ਡਾਕਟਰ ਤੇ ਵਿਸ਼ਵਾਸ ਕਰਦੀ ਹੈ ਕਿ ਸਾਡੇ ਵਾਲੇ ਡਾਕਟਰ ਤੇ ਵਿਸ਼ਵਾਸ ਕਰਦੀ ਹੈ? ਕਿਉਂਕਿ ਜਿਹੜਾ ਸਤਿਗੁਰੂ ਹੈ ਨਾ, ਉਹਦੇ ਤੋਂ ਵੱਡਾ ਕੋਈ ਵੈਦ ਨਹੀਂ। ਮਹਾਂਪੁਰਸ਼ਾਂ ਨੇ ਗਵਾਹੀ ਦੇ ਦਿੱਤੀ, ਕਹਿੰਦੇ ਕਿਹੜੇ 2 ਦਿਨਾਂ ਦੀ ਗੱਲ ਕਰਦੀ ਹੈ ਭੈਣੇ, ਤੈਨੂੰ ਕੁਛ ਨਹੀਂ ਹੁੰਦਾ, ਤੇਰੇ ਘਰ 2 ਪੁੱਤਰਾਂ ਨੇ ਜਨਮ ਲੈਣਾ ਹੈ, ਤੂੰ ਉਹ ਪੁੱਤਰ ਖਿਡਾਏਂਗੀ, ਉਹ ਪੁੱਤ ਵੱਡੇ ਹੋਣਗੇ, ਗੁਰਸਿੱਖ ਹੋਣਗੇ, ਤੈਨੂੰ ਕੁਛ ਨਹੀਂ ਹੁੰਦਾ। ਮਹਾਂਪੁਰਸ਼ਾਂ ਦੇ ਮੁਖੋਂ ਐਹਾ ਬਚਨ ਨਿਕਲਿਆ ਤੇ ਸੰਗਤ ਨੇ ਧੰਨ ਆਖਿਆ ਮਹਾਂਪੁਰਸ਼ਾਂ ਨੂੰ, ਧੰਨ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰ ਕੀਤਾ ਤੇ ਉਹ ਭੈਣ ਆਪਣੇ ਘਰ ਆ ਗਈ। ਜਦੋਂ ਘਰ ਆਈ, ਇੱਕ ਦਿਨ ਹੋਰ, 2 ਦਿਨ ਹੋਰ, ਇੱਦਾਂ ਸਰੀਰ ਜਿਹੜਾ ਸੀ ਅਰੋਗ ਹੋ ਗਿਆ। ਮਹਾਰਾਜ ਸੱਚੇ ਪਾਤਸ਼ਾਹ ਦੀ ਐਸੀ ਕਿਰਪਾ ਵਰਤੀ ਕਿ ਉਹਨਾਂ ਦੇ ਘਰ 2 ਪੁੱਤਰ ਹੋਏ ਤੇ ਮਹਾਂਪੁਰਸ਼ਾਂ ਕੋਲ ਲੈ ਕੇ ਆਏ ਤੇ ਮਹਾਂਪੁਰਸ਼ਾਂ ਨੇ ਅੱਗੋਂ ਬਚਨ ਕੀਤਾ ਸੀ ਕਿ ਭੈਣੇ, ਸਾਡਾ ਕੋਈ ਬੋਲ ਨਹੀਂ, ਇਹ ਤੇਰੀ ਕੀਤੀ ਹੋਈ ਸੰਗਤ ਹੈ। ਜਿਹੜਾ ਕੋਈ ਭਾਈ ਸੰਗਤ ਵਿੱਚ ਆਉਂਦਾ ਹੈ, ਸਤਿਗੁਰੂ ਉਹਦੀ ਜ਼ਰੂਰ ਲਾਜ ਰੱਖਦੇ ਨੇ, ਕਿਉਂਕਿ ਸਤਿਗੁਰੂ ਨੂੰ ਪਤਾ ਹੁੰਦਾ ਹੈ ਕਿ ਨਿਤਾ ਪ੍ਰਤੀ ਮੇਰੇ ਕੋਲ ਆਉਣ ਵਾਲਾ ਹੈ।
ਮੇਰੇ ਤੇ ਪਿਆਰ ਭਰੋਸਾ ਰੱਖਣ ਵਾਲਾ ਹੈ, ਸਤਿਗੁਰੂ ਉਹਨਾਂ ਤੇ ਕਿਰਪਾ ਕਰਦਾ। ਇੱਦਾਂ ਮਹਾਂਪੁਰਸ਼ਾਂ ਦੇ ਬਚਨੋਂ ਮੁਖੋਂ ਨਿਕਲੇ, ਮਹਾਰਾਜ ਦੀ ਕਿਰਪਾ ਵਰਤੀ। ਉਹ ਭੈਣ ਦੇ ਘਰ ਦੋ ਪੁੱਤ ਹੋਏ ਤੇ ਉਹਦਾ ਵੱਡਾ ਰੋਗ ਕਿੱਥੇ ਡਾਕਟਰਾਂ ਨੇ ਉਹਨੂੰ ਕਹਿ ਦਿੱਤਾ ਸੀ ਕਿ ਤੇਰੇ ਕੋਲੇ 2 ਦਿਨ ਨੇ, ਪਰ ਮਹਾਂਪੁਰਸ਼ ਕਹਿੰਦੇ ਤੇਰੇ ਕੋਲ 2 ਦਿਨ ਨਹੀਂ, ਦਿਨ ਬਹੁਤ ਨੇ, ਤੇਰੇ ਕੋਲੇ ਦੋ ਪੁੱਤ ਆਉਣਗੇ। ਐਸਾ ਬਚਨ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖੇਡ ਵਰਤਾਣਾ ਕੀਤੀ। ਖਾਲਸਾ ਜੀ, ਜਿਹੜੇ ਸੰਗਤ ਕਰਦੇ ਨੇ, ਜਿਹੜੇ ਸਾਧੂ ਮਹਾਂਪੁਰਸ਼ ਹੋਇਆ ਕਰਦੇ ਨੇ, ਉਹ ਸਤਿਗੁਰ ਦੇ ਲਾਡਲੇ ਹੋਇਆ ਕਰਦੇ ਨੇ। ਜੇ ਅਸੀਂ ਵੀ ਮਹਾਰਾਜ ਦੇ ਲਾਡਲੇ ਬਣਨੇ ਚਾਹੁੰਦੇ ਹਾਂ ਤੇ ਸਤਿਗੁਰੂ ਜੀ ਦੀ ਨਿਤਾ ਪ੍ਰਤੀ ਸੰਗਤ ਕਰਨੀ ਸ਼ੁਰੂ ਕਰੀਏ। ਜਿਹੜਾ ਸਤਸੰਗੀ ਹੈ ਗੁਰੂ ਮਹਾਰਾਜ ਜੀ ਦਾ, ਉਹਦੇ ਬੋਲਾਂ ਦੇ ਵਿੱਚ ਆਪਣੇ ਆਪ ਸ਼ਕਤੀ ਆ ਜਾਂਦੀ ਹੈ, ਉਹਦੇ ਹਿਰਦੇ ਦੇ ਵਿੱਚ ਆਪਣੇ ਆਪ ਪਰਮੇਸ਼ਰ ਦਾ ਨਾਮ ਚੱਲ ਪੈਂਦਾ ਹੈ। ਸੋ ਖਾਲਸਾ ਜੀ, ਕਈ ਦੁੱਖ, ਕਈ ਕਸ਼ਟ ਨਿਵਾਰ ਦਿੰਦੀ ਹੈ ਸੰਗਤ। ਆਪਣੇ ਆਪ ਨੂੰ ਆਦਤ ਪਾਉਣਾ ਕਰੋ, ਮਹਾਰਾਜ ਦੇ ਦਰਸ਼ਨ ਕਰਕੇ ਆਇਆ ਕਰੀਏ, ਨਾਲੇ ਮਹਾਰਾਜ ਦੀ ਅੰਮ੍ਰਿਤ ਵੇਲੇ ਸੰਗਤ ਕਰ ਲਈਏ ਨਾ, ਤੇ ਸਾਰਾ ਦਿਨ ਜਿਹੜਾ ਹੈ ਸੁੱਖਾਂ ਭਰਿਆ ਨਿਕਲਦਾ ਹੈ, ਮਨ ਵਿੱਚ ਆਨੰਦ ਖੇੜਾ ਰਹਿੰਦਾ ਹੈ। ਸੋ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਮਹਾਰਾਜ ਸੱਚੇ ਪਾਤਸ਼ਾਹ ਦੀ ਸੰਗਤ ਸਾਨੂੰ ਬਖਸ਼ਣ, ਅੰਮ੍ਰਿਤ ਵੇਲਾ ਬਖਸ਼ਣ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।